ਤਾਂ ਕਿ ਇਹ ਇੱਕ ਜਿਹੜਾ ਐਂਟੀ ਸ਼ੌਕ ਗਾਰਮੈਂਟ ਹੈ, ਸਿਰਫ ਲਪੇਟਣਾ ਹੀ ਹੈ। ਲਪੇਟ ਕੇ ਜੇ ਜਿਹੜੇ ਵਿਮਨ ਨੂੰ ਬਲੱਡ ਲਾਸ ਹੋ ਰਿਹਾ, ਉਹਨੂੰ ਜੇ ਲਪੇਟ ਕੇ ਅਸੀਂ ਟਰਾਂਸਪੋਰਟੇਸ਼ਨ ਪਾ ਦਾਂਗੇ ਔਰ ਹਸਪੀਟਲ ਲੈ ਜਾਵਾਂਗੇ। ਤਾਂ ਕਿ ਇਹ ਇੱਕ ਜਿਹੜਾ ਐਂਟੀ ਸ਼ੌਕ ਗਾਰਮੈਂਟ ਹੈ, ਸਿਰਫ ਲਪੇਟਣਾ ਹੀ ਹੈ। ਲਪੇਟ ਕੇ ਜੇ ਜਿਹੜੇ ਵਿਮਨ ਨੂੰ ਬਲੱਡ ਲਾਸ ਹੋ ਰਿਹਾ, ਉਹਨੂੰ ਜੇ ਲਪੇਟ ਕੇ ਅਸੀਂ ਟਰਾਂਸਪੋਰਟੇਸ਼ਨ ਪਾ ਦਾਂਗੇ ਔਰ ਹਸਪੀਟਲ ਲੈ ਜਾਵਾਂਗੇ। ਤੇ ਮੈਡੀਕਲ ਪ੍ਰੋਫੈਸ਼ਨਲਸ ਨੂੰ ਟ੍ਰੇਨਿੰਗ ਦੇਣ ਤੋਂ ਇਲਾਵਾ ਬਹੁਤ ਸਾਰੀਆਂ ਅਵੇਅਰਨੈਸ ਔਰ ਕਪੈਸਿਟੀ ਬਿਲਡਿੰਗ ਪ੍ਰੋਗਰਾਮਸ ਵੀ ਕਰ ਰਹੇ ਹਾਂ, ਹਸਪੀਟਲਾਂ ਦੇ ਅੰਦਰ ਕਰ ਰਹੇ ਹਾਂ, ਪਿੰਡਾਂ ਦੇ ਵਿੱਚ ਕਰ ਰਹੇ ਹਾਂ, ਤਾਂ ਕਿ ਇਹ ਜਿਹੜਾ ਮੁਹਿੰਮ ਹੈ ਇਹ ਸਾਰਿਆਂ ਨੂੰ ਸਮਝ ਆਵੇ ਔਰ ਸਾਰੇ ਦੇ ਸਾਰੇ ਇਸ ਦਾ ਫਾਇਦਾ ਚੁੱਕ ਸਕਣ।
ਇਸ ਦੇ ਨਾਲ ਦੇਖੋ, ਅਸੀਂ ਜਿਹੜੇ ਇਸ ਪ੍ਰੋਜੈਕਟ ਨੂੰ ਇੰਪਲੀਮੈਂਟ ਕੀਤਾ ਫਰੀਦਕੋਟ ਤੇ ਬਠਿੰਡਾ 'ਚ, 1/3 ਡੈਥ ਘਟ ਗਈਆਂ ਸਾਡੀਆਂ। ਤੇ ਉਸ ਤੋਂ ਬਾਅਦ ਅਸੀਂ 1 ਸਾਲ ਬਾਅਦ ਇਹਨਾਂ ਨੂੰ ਐਂਟੀ ਸ਼ੌਕ ਗਾਰਮੈਂਟ ਟ੍ਰੇਨਿੰਗ ਦੇ ਕੇ ਦੇਖਿਆ ਤਾਂ ਸਿਰਫ 9 ਡੈਥਸ ਰਹਿ ਗਈਆਂ। ਤਾਂ ਤੁਸੀਂ ਦੇਖੋ ਕਿ ਇੱਕ ਮਦਰ ਦੀ ਡੈਥ ਦੇ ਨਾਲ ਕਿੰਨੀਆਂ ਫੈਮਿਲੀ ਤੇ ਸਾਰੀ ਸੁਸਾਇਟੀ ਹੁੰਦੀ ਹੈ। ਤੇ ਜੇ ਅਸੀਂ ਸਾਡਾ ਏਮ ਹੈਗਾ ਕਿ ਜ਼ੀਰੋ ਡੈਥ ਹੋਵੇ PPH ਦੇ ਨਾਲ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Hamdard TV ਤੇ ਮੈਂ ਹਾਂ ਰਣਦੀਪ ਸਿੰਘ। ਤਾਂ ਦੋਸਤੋ, ਲਗਾਤਾਰ ਹੀ ਸਰਕਾਰੀ ਹਸਪਤਾਲਾਂ ਦੀ ਜਿਸ ਤਰ੍ਹਾਂ ਨੁਹਾਰ ਬਦਲੀ ਜਾ ਰਹੀ ਹੈ, ਤਾਂ ਦੂਸਰੇ ਪਾਸੇ ਔਰਤਾਂ ਦੀ ਜਿਸ ਤਰ੍ਹਾਂ ਡਿਲੀਵਰੀ ਹੁੰਦੀ ਹੈ ਤਾਂ ਕਈ ਵਾਰ ਖਤਰੇ ਦਾ ਕੇਸ ਬਣ ਜਾਂਦਾ ਹੈ, ਤਾਂ ਔਰਤ ਦੀ ਜਿਹੜੀ ਹੈ ਡੈਥ ਹੋ ਜਾਂਦੀ ਹੈ। ਤਾਂ ਉਸ ਚੀਜ਼ ਨੂੰ ਵੀ ਰੋਕਿਆ ਜਾਵੇ ਤਾਂ ਪੰਜਾਬ ਸਰਕਾਰ ਦੇ ਵੱਲੋਂ ਨਵੀਂ ਟੈਕਨੋਲੋਜੀ ਜਿਹੜੀ ਹੈ ਉਹ ਲਗਾਤਾਰ ਜਾਰੀ ਹੈਗੀ ਹੈ। ਕਈ ਜ਼ਿਲ੍ਹਿਆਂ ਦੇ ਵਿੱਚ ਪਹਿਲਾਂ ਵੀ ਮੀਟਿੰਗਾਂ ਹੋਈਆਂ, ਟ੍ਰੇਨਿੰਗ ਕੀਤੀ ਜਾ ਰਹੀ ਹੈ। ਤਾਂ ਅੱਜ ਪਟਿਆਲਾ ਦੇ ਮੈਡੀਕਲ ਕਾਲਜ ਦੇ ਵਿੱਚ ਵੀ ਤਿੰਨ ਜ਼ਿਲ੍ਹਿਆਂ ਦੇ ਜਿਹੜੇ ਡਾਕਟਰ ਨੇ ਉਹ ਪਹੁੰਚੇ ਨੇ ਔਰ ਜਿਹੜੀ ਇਹ ਟ੍ਰੇਨਿੰਗ ਵੀ ਡਾਕਟਰ ਸਾਹਿਬ ਵੱਲੋਂ ਦਿੱਤੀ ਜਾ ਰਹੀ ਹੈਗੀ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਮ, ਸਵਾਗਤ ਹੈ ਪਹਿਲਾਂ।
Thank you ਜੀ, thank you.
Ma'am, ਅੱਜ ਟ੍ਰੇਨਿੰਗ ਦਿੱਤੀ ਜਾ ਰਹੀ ਹੈਗੀ ਹੈ, ਕਿਸ ਤਰੀਕੇ ਦੇ ਨਾਲ? ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣਾ ਨਾਮ ਔਰ ਡੈਗਨੇਸ਼ਨ, ਕਿੱਥੋਂ ਮਲਵਾਏ ਹੋ, ਕਿਹੜੇ ਹਸਪੀਟਲ ਤੋਂ?
ਮੈਂ ਜੀ ਮਹਿਕਮਾ ਹੈਗਾ ਜੀ ਮੇਰਾ Department of Science, Technology and Environment, Government of Punjab ਦਾ। ਮੇਰਾ ਨਾਮ ਡਾਕਟਰ ਦਪਿੰਦਰ ਕੌਰ ਬਖਸ਼ੀ ਹੈ, ਮੈਂ ਜੁਆਇੰਟ ਡਾਇਰੈਕਟਰ ਹਾਂ। ਅਸੀਂ ਇੱਕ ਪ੍ਰੋਜੈਕਟ ਸ਼ੁਰੂ ਕੀਤਾ ਹੈਗਾ ਏਮਸ ਬਠਿੰਡਾ ਦੇ ਨਾਲ ਔਰ ਬਾਕੀ ਵੀ ਜਿਹੜੇ ਮੈਡੀਕਲ ਕਾਲਜਸ ਹੈ ਪੂਰੇ ਦੇ ਪੂਰੇ ਜਿਹੜੇ ਸਟੇਟ ਦੇ ਨੇ, ਉਹਨਾਂ ਦੇ ਨਾਲ ਇੱਕ ਅਸੀਂ ਕੈਂਪੇਨ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਜਿਹੜੀਆਂ ਮੈਟਰਨਲ ਮੋਰਟੈਲਿਟੀ ਰੇਟ ਨਾਲ ਡੈਥ ਹੋ ਜਾਂਦੀ ਹੈ, ਜਦੋਂ ਪ੍ਰੈਗਨੈਂਟ ਵੂਮਨ ਡਿਲੀਵਰ ਕਰਦੀ ਹੈ ਬੱਚੇ ਨੂੰ ਤੇ ਉਹਨਾਂ ਦਾ ਬਲੱਡ ਲਾਸ ਹੋਣ ਕਰਕੇ ਉਹਦੇ ਨਾਲ ਕਈ ਕੰਪਲਿਕੇਸ਼ਨਸ ਆ ਜਾਂਦੀਆਂ ਔਰ ਡੈਥ ਹੋ ਜਾਂਦੀ ਹੈ। ਉਹਨੂੰ ਸੇਵ ਕਰਨ ਵਾਸਤੇ ਦੋ ਇਹੋ ਜਿਹੇ ਇੰਟਰਵੈਂਸ਼ਨਸ ਲੈ ਕੇ ਆਇਆ। ਇੱਕ ਯੂਟਰਾਈਨ ਬੈਲੂਨ ਹੈਗਾ ਔਰ ਇੱਕ ਐਂਟੀ ਸ਼ੌਕ ਗਾਰਮੈਂਟ ਹੈ, ਜਿਹਦੇ ਨਾਲ ਯੂਜ਼ ਕਰਨ ਵਾਸਤੇ ਟ੍ਰੇਨਿੰਗ ਅਸੀਂ ਅੱਜ ਦਿਆਂਗੇ, ਕਿਉਂਕਿ ਸਾਡੇ ਨਾਲ ਤਿੰਨ ਡਿਸਟ੍ਰਿਕਟ ਦੇ ਜੁੜੇ ਨੇ। ਉਹਨੂੰ ਪਾਉਣ ਦੇ ਨਾਲ ਅਸੀਂ ਇਸ MMR ਨੂੰ ਥੱਲੇ ਲਿਆਇਆ ਜਾ ਸਕਦਾ ਹੈ, ਜਿਹੜਾ PPH ਦੇ ਵਜੋਂ ਹੁੰਦਾ ਹੈ ਜੀ।
ਤਾਂ ਮੈਡਮ, ਆਪਾਂ ਦੇਖਿਆ ਜਾਵੇ ਕਈ ਪਿੰਡਾਂ ਦੇ ਵਿੱਚ ਹੁੰਦੇ ਆ, ਕੋਈ ਜਿਹੜੇ ਸਲਮ ਏਰੀਏ ਹੁੰਦੇ ਆ, ਉਹਨਾਂ ਨੂੰ ਨਹੀਂ ਪਤਾ ਇਸ ਚੀਜ਼ ਦਾ ਹੁੰਦਾ ਕਿ ਇੱਕ ਐਂਬੂਲੈਂਸ ਦੇ ਵਿੱਚ ਹੀ ਡੈਥ ਹੋ ਜਾਂਦੀ ਹੈ, ਜਾਂ ਅਗਰ ਐਂਬੂਲੈਂਸ ਦੀ ਸੁਵਿਧਾ ਨਹੀਂ ਹੁੰਦੀ ਉਹਨਾਂ ਦੇ ਕੋਲੇ, ਇੰਨਾ ਕੁ ਸਮਾਂ ਲੱਗ ਜਾਂਦਾ ਹੈ ਹਸਪੀਟਲ ਤੱਕ ਪਹੁੰਚਦੇ, ਉਹਨਾਂ ਨੂੰ ਫਿਰ ਕਿਸ ਤਰ੍ਹਾਂ ਤਰੀਕੇ ਦੇ ਨਾਲ?
ਇਹੀ ਇਸੇ ਲਈ ਉਪਰਾਲਾ ਕੀਤਾ ਹੈ ਜੀ ਕਿ ਜੇ ਅਸੀਂ ਐਡਵਾਂਸ ਹਸਪੀਟਲ ਤੋਂ ਪਹੁੰਚਣ ਤੋਂ ਪਹਿਲਾਂ ਪਹਿਲਾਂ ਹੀ ਜਿਹੜਾ ਡਿਲੀਵਰੀ ਪੁਆਇੰਟ ਹੈ, ਉਹਦੇ ਸਾਰੇ ਸਟਾਫ ਨੂੰ ਜੇ ਅਸੀਂ ਟ੍ਰੇਨ ਕਰ ਦਈਏ, ਤਾਂ ਕਿ ਅਸੀਂ ਸਿਰਫ ਡਾਕਟਰਾਂ ਨੂੰ ਹੀ ਨਹੀਂ ਟ੍ਰੇਨ ਕਰ ਰਹੇ, ਅਸੀਂ ਨਰਸਾਂ ਨੂੰ ਵੀ ਟ੍ਰੇਨ ਕਰ ਰਹੇ ਹਾਂ, ਤਾਂ ਕਿ ਇਹ ਇੱਕ ਜਿਹੜਾ ਐਂਟੀ ਸ਼ੌਕ ਗਾਰਮੈਂਟ ਹੈ, ਸਿਰਫ ਲਪੇਟਣਾ ਹੀ ਹੈ। ਲਪੇਟ ਕੇ ਜੇ ਜਿਹੜੇ ਵਿਮਨ ਨੂੰ ਬਲੱਡ ਲਾਸ ਹੋ ਰਿਹਾ, ਉਹਨੂੰ ਜੇ ਲਪੇਟ ਕੇ ਅਸੀਂ ਟਰਾਂਸਪੋਰਟੇਸ਼ਨ ਪਾ ਦਾਂਗੇ ਔਰ ਹਸਪੀਟਲ 'ਚ ਲੈ ਜਾਵਾਂਗੇ, ਤਾਂ ਉਹ ਔਰ ਇੱਕ ਬਲੂਨ ਪਾ ਦਈਏ, ਦੋ ਚੀਜ਼ਾਂ ਪਾ ਦਈਏ, ਤਾਂ ਉਹਦਾ ਜਿਹੜਾ ਬਲੱਡ ਹੈ ਉਹ ਲਾਸ ਬੜਾ ਘੱਟ ਜਾਊਗਾ ਔਰ ਜਦ ਤੱਕ ਉਹ ਹਸਪੀਟਲ 'ਚ ਪਹੁੰਚੇਗੀ, ਉਹਦਾ ਬਲੱਡ ਲਾਸ ਘੱਟ ਹੋਣ ਕਰਕੇ ਉਹਨਾਂ ਦੀ ਜਾਨ ਬਚਾਈ ਜਾ ਸਕਦੀ ਹੈ।
ਜਿਸ ਤਰੀਕੇ ਦੇ ਨਾਲ ਨਰਸਾਂ ਨੂੰ ਔਰ ਡਾਕਟਰ ਨੂੰ ਦੀ ਸਾਰੀ ਟ੍ਰੇਨਿੰਗ ਤਾਂ ਦੇ ਰਹੇ ਹੈਗੇ ਹੋ, ਕਿ ਆਮ ਪਬਲਿਕ ਨੂੰ ਵੀ ਇਸ ਚੀਜ਼ ਦਾ ਜਾ ਕੇ ਦੱਸਿਆ ਸਮਝਾਇਆ ਜਾਏਗਾ, ਜਿਵੇਂ ਲੋਕਾਂ ਦਾ ਇਲਾਜ ਚੱਲਦਾ, ਚਾਹੇ ਉਹ ਪ੍ਰਾਈਵੇਟ ਹਸਪੀਟਲ ਤੋਂ ਹੋਵੇ?
ਅਸੀਂ ਬਿਲਕੁਲ ਇਹ ਜੀ ਅਵੇਅਰਨੈਸ ਕੈਂਪੇਨ ਵੀ ਕਰ ਰਹੇ ਹਾਂ। ਅਸੀਂ ਮੈਡੀਕਲ ਪ੍ਰੋਫੈਸ਼ਨਲਸ ਨੂੰ ਟ੍ਰੇਨਿੰਗ ਦੇਣ ਤੋਂ ਇਲਾਵਾ ਬਹੁਤ ਸਾਰੀਆਂ ਅਵੇਅਰਨੈਸ ਔਰ ਕੈਪੈਸਿਟੀ ਬਿਲਡਿੰਗ ਪ੍ਰੋਗਰਾਮਸ ਵੀ ਕਰ ਰਹੇ ਹਾਂ, ਹਸਪੀਟਲਾਂ ਦੇ ਅੰਦਰ ਕਰ ਰਹੇ ਹਾਂ, ਪਿੰਡਾਂ ਦੇ ਵਿੱਚ ਕਰ ਰਹੇ ਹਾਂ, ਤਾਂ ਕਿ ਇਹ ਜਿਹੜਾ ਮੁਹਿੰਮ ਹੈ ਇਹ ਸਾਰਿਆਂ ਨੂੰ ਸਮਝ ਆਵੇ ਔਰ ਸਾਰੇ ਦੇ ਸਾਰੇ ਇਸ ਦਾ ਫਾਇਦਾ ਚੁੱਕ ਸਕਣ।
ਮੈਡਮ, ਹੁਣ ਕਿੰਨੇ ਕੁ ਜ਼ਿਲ੍ਹਿਆਂ ਤੱਕ ਜਿਹੜੀ ਇਹ ਤੁਹਾਡੀ ਸ਼ੁਰੂਆਤ ਹੋ ਚੁੱਕੀ ਹੋਈ ਹੈ ਇਸ ਚੀਜ਼ ਨੂੰ ਲੈ ਕੇ?
ਅਸੀਂ ਜੀ ਪਹਿਲਾ ਪ੍ਰੋਜੈਕਟ ਕੀਤਾ ਸੀ, 2 ਸਾਲ ਪਹਿਲੇ ਤੋਂ ਅਸੀਂ ਸ਼ੁਰੂਆਤ ਕੀਤੀ ਹੈ। ਸਾਡੇ ਨਾਲ ਮੈਂ ਜਿਵੇਂ ਤੁਸੀਂ ਦੱਸਿਆ, ਮਿਸ਼ਨ ਤੰਦਰੁਸਤ ਪੰਜਾਬ ਦੇ ਅੰਡਰ ਇਹ ਜਿਹੜਾ ਕਿ Department of Science Technology Environment ਹੈ, ਉਹਨਾਂ ਦੀ ਫਾਈਨੈਂਸ਼ੀਅਲ ਸਪੋਰਟ ਨਾਲ ਅਸੀਂ ਸ਼ੁਰੂ ਕੀਤਾ। ਦੋ ਜ਼ਿਲ੍ਹਿਆਂ 'ਚ ਸ਼ੁਰੂ ਕੀਤਾ ਅਸੀਂ, ਇੱਕ ਫਰੀਦਕੋਟ ਦੇ ਵਿੱਚ ਔਰ ਇੱਕ ਬਠਿੰਡਾ ਦੇ ਵਿੱਚ। ਸਾਡੇ ਨਾਲ ਬਠਿੰਡਾ ਦੇ ਵਿੱਚ ਏਮਸ ਦੇ ਮੈਡਮ ਡਾਕਟਰ ਲੱਜਾ ਹੈ, ਜੋ ਇਸ ਨੂੰ ਕੰਧੇ ਦੇ ਨਾਲ ਕੰਧਾ ਮਿਲਾ ਕੇ ਚੱਲ ਰਹੇ ਨੇ, ਔਰ ਸਾਡੇ ਜਿਹੜੇ ਗਵਰਨਮੈਂਟ ਮੈਡੀਕਲ ਕਾਲਜ ਫਰੀਦਕੋਟ 'ਚ ਡਾਕਟਰ ਸੀਮਾ ਨੇ। ਅਸੀਂ ਇਹ ਕੈਂਪੇਨ ਨੂੰ ਚਲਾਇਆ ਔਰ ਉਹ ਡਿਸਟ੍ਰਿਕਟ ਦੇ ਵਿੱਚ ਹਰ ਡਿਲੀਵਰੀ ਪੁਆਇੰਟ, 27 ਡਿਲੀਵਰੀ ਪੁਆਇੰਟਸ ਹੈ, ਉੱਥੇ ਜਾ ਕੇ ਮੈਡਮ ਔਰ ਮੈਡਮ ਦੀ ਟੀਮ ਨੇ ਪੂਰੀ ਟ੍ਰੇਨਿੰਗ ਦਿੱਤੀ ਹੈ ਔਰ ਉਹਦੇ ਨਾਲ ਬਹੁਤ ਜ਼ਿਆਦਾ ਜਿਹੜੇ ਡੈਥਸ ਦਾ ਰੇਟ ਹੈ ਘਟਾ ਪਾਇਆ।
ਤੇ ਫਿਰ ਪਟਿਆਲਾ ਰਜਿੰਦਰਾ ਹਸਪੀਟਲ ਦੇ ਵਿੱਚ ਕਦੋਂ ਸ਼ੁਰੂਆਤ ਹੋਈ?
ਅਸੀਂ ਇਹ ਜਦੋਂ ਅਸੀਂ ਕਰਕੇ ਦਿਖਾਇਆ ਸੀ, 75 ਤੋਂ ਜ਼ਿਆਦਾ ਮਦਰ ਦੀਆਂ ਡੈਥਸ ਨੂੰ ਪ੍ਰੀਵੈਂਟ ਕਰ ਪਾਏ, ਤਾਂ ਉਸ ਤੋਂ ਬਾਅਦ ਫਿਰ ਅਸੀਂ ਫੇਜ਼ 2 ਲਿਆਂਦਾ। ਅਸੀਂ ਡਾਇਰੈਕਟੋਰੇਟ ਆਫ ਐਨਵਾਇਰਮੈਂਟ ਦੇ ਨਾਲ ਗੱਲ ਕੀਤੀ, ਹੋਰ ਫੰਡਿੰਗ ਲੈ ਕੇ ਆਇਆ। ਹੁਣ ਇਹ ਜਿਹੜਾ ਮੁਹਿੰਮ ਹੈ 10 ਡਿਸਟ੍ਰਿਕਟ ਦੇ ਵਿੱਚ ਲੈ ਕੇ ਚੱਲ ਰਹੇ ਹਾਂ। ਪਟਿਆਲਾ ਇੱਕ ਹੈ ਜੋ ਕਿ ਮਦਰ ਸੈਂਟਰ ਬਣੇਗਾ। ਉਹਦੇ ਵਿੱਚ ਪਟਿਆਲਾ ਹੀ ਨਹੀਂ, ਸੰਗਰੂਰ ਔਰ ਫਤਿਹਗੜ੍ਹ ਸਾਹਿਬ ਦੇ ਵੀ ਸਾਰੇ ਜਿਹੜੇ ਡਿਲੀਵਰੀ ਪੁਆਇੰਟਸ ਹੈ, ਉਹਨਾਂ 'ਚ ਟ੍ਰੇਨਿੰਗ ਦਿੱਤੀ ਜਾਏਗੀ।
ਤਾਂ ਬਿਲਕੁਲ ਏਮਸ ਤੋਂ ਡਾਕਟਰ ਰਜਾ ਵੀ ਸਾਡੇ ਨਾਲ ਨੇ। ਮੈਡਮ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਕੁ ਡੈਥ ਰੇਸ਼ੋ ਜਿਹੜੀ ਹੈ ਇਹਦੇ ਨਾਲ ਫਰਕ ਪਊਗਾ ਉਸ ਚੀਜ਼ ਦਾ?
ਇਸ ਦੇ ਨਾਲ ਦੇਖੋ, ਅਸੀਂ ਜਿਹੜੇ ਇਸ ਪ੍ਰੋਜੈਕਟ ਨੂੰ ਇੰਪਲੀਮੈਂਟ ਕੀਤਾ ਫਰੀਦਕੋਟ ਤੇ ਬਠਿੰਡਾ 'ਚ, 1/3 ਡੈਥ ਘਟ ਗਈਆਂ ਸਾਡੀਆਂ। ਪਹਿਲਾਂ ਜਿਵੇਂ ਉਸ 'ਚ ਅਸੀਂ 175 ਡੈਥ ਦਾ ਰਿਵਿਊ ਕੀਤਾ ਸੀ, ਤਾਂ ਪੀਪੀਐਚ ਜਿਹੜਾ ਮਤਲਬ ਜਿਹੜੀ ਡਿਲੀਵਰੀ ਟਾਈਮ ਤੇ ਬਲੀਡਿੰਗ ਆ, ਉਹਦੇ ਨਾਲ 29 ਡੈਥਸ ਹੋਈਆਂ ਸੀ। ਤੇ ਉਸ ਤੋਂ ਬਾਅਦ ਅਸੀਂ 1 ਸਾਲ ਬਾਅਦ ਇਹਨਾਂ ਨੂੰ ਐਂਟੀ ਸ਼ੌਕ ਗਾਰਮੈਂਟ ਟ੍ਰੇਨਿੰਗ ਦੇ ਕੇ ਦੇਖਿਆ ਤਾਂ ਸਿਰਫ 9 ਡੈਥਸ ਰਹਿ ਗਈਆਂ। ਮਤਲਬ ਅਸੀਂ 2/3 ਘੱਟ ਕਰਨ ਦੇ ਵਿੱਚ ਕਾਮਯਾਬ ਹੋ ਗਏ ਇਸ ਦੇ ਨਾਲ। ਤਾਂ ਤੁਸੀਂ ਦੇਖੋ ਕਿ ਇੱਕ ਮਦਰ ਦੀ ਡੈਥ ਦੇ ਨਾਲ ਕਿੰਨੀਆਂ ਫੈਮਿਲੀ ਤੇ ਸਾਰੀ ਸੁਸਾਇਟੀ ਹੁੰਦੀ ਹੈ। ਤੇ ਜੇ ਅਸੀਂ ਸਾਡਾ ਏਮ ਹੈਗਾ ਕਿ ਜ਼ੀਰੋ ਡੈਥ ਹੋਵੇ ਪੀਪੀਐਚ ਦੇ ਨਾਲ, ਤੇ ਇਸ ਏਮ ਦੇ ਨਾਲ ਅਸੀਂ ਚੱਲ ਰਹੇ ਹਾਂ। ਪਹਿਲਾਂ ਅਸੀਂ 10 ਡਿਸਟ੍ਰਿਕਟ ਲੈ ਲਏ, ਤਿੰਨ ਦੀ ਅਸੀਂ ਹੁਣ ਪਟਿਆਲੇ ਦੇ ਰਹੇ ਹਾਂ ਟ੍ਰੇਨਿੰਗ, ਤਿੰਨ ਦੀ ਅਸੀਂ ਅੰਮ੍ਰਿਤਸਰ ਦੇਵਾਂਗੇ, ਉੱਥੇ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ ਨੂੰ ਕਵਰ ਕਰ ਰਹੇ ਹਾਂ। ਫਿਰ ਅਸੀਂ ਫਰੀਦਕੋਟ ਦੇਵਾਂਗੇ, ਉੱਥੇ ਅਸੀਂ ਫਿਰੋਜ਼ਪੁਰ, ਫਰੀਦਕੋਟ ਤੇ ਅਸੀਂ ਉਹਨਾਂ ਨੂੰ ਕਵਰ ਕਰ ਰਹੇ ਹਾਂ, ਮੋਗਾ ਨੂੰ। ਫਿਰ ਅਸੀਂ ਏਮਸ ਬਠਿੰਡਾ 'ਚ ਵੀ ਦੇਵਾਂਗੇ, ਉੱਥੇ ਅਸੀਂ ਮੁਕਤਸਰ ਨੂੰ ਤੇ ਮਾਨਸਾ ਨੂੰ ਦੇ ਰਹੇ ਹਾਂ। ਸੋ ਇਸ ਫੇਜ਼ 'ਤੇ ਅਸੀਂ 10 ਡਿਸਟ੍ਰਿਕਟ ਨੂੰ ਇੱਕ ਸਾਲ 'ਚ ਟ੍ਰੇਨਿੰਗ ਦੇ ਕੇ ਇਸ ਸਾਰੇ ਡਿਸਟ੍ਰਿਕਟ ਨੂੰ ਅਕੰਪਲਿਸ਼ ਕਰ ਦਾਂਗੇ ਕਿ ਸਾਰਿਆਂ ਨੂੰ ਇੱਕ ਵਾਰੀ ਨੌਲੇਜ ਹੋ ਜੇ। 10 ਬਲੂਨ ਦੇਣੇ ਅਸੀਂ ਇੱਕ ਡਿਸਟ੍ਰਿਕਟ 'ਤੇ ਤੇ 3 ਐਂਟੀ ਸ਼ੌਕ ਗਾਰਮੈਂਟ ਦੇਣੇ ਆ, ਸੋ that ਕਿ ਕਿਸੇ ਮਦਰ ਨੂੰ ਪ੍ਰੋਬਲਮ ਆਵੇ, ਬਲੂਨ, ਐਂਟੀ ਸ਼ੌਕ ਗਾਰਮੈਂਟ ਉਸੇ ਟਾਈਮ 'ਤੇ 2 ਤੋਂ 5 ਮਿੰਟ ਦੇ ਵਿੱਚ ਪੈ ਜਾਂਦੇ ਆ, ਤਾਂ ਉਹ ਪੇਸ਼ੈਂਟ ਨੂੰ ਰੈਫਰ ਕੀਤਾ ਜਾਵੇ। ਬਾਈ ਦਾ ਟਾਈਮ ਪੇਸ਼ੈਂਟ ਉੱਤੇ ਰਹਿੰਦਾ ਨਾ, ਉਹਦੇ ਆਪਰੇਸ਼ਨ ਕਰਨ ਦੀ ਲੋੜ ਪੈਂਦੀ ਆ, ਜਾਨ ਵੀ ਬਚ ਜਾਂਦੀ ਹੈ।
ਮੈਡਮ, ਪੂਰੇ ਪੰਜਾਬ ਦੇ ਕਈ ਜ਼ਿਲ੍ਹਿਆਂ ਦੀ ਗੱਲ ਕੀਤੀ ਜਾਵੇ, ਜ਼ਿਆਦਾਤਰ ਡੈਥ ਉੱਥੇ ਜ਼ਿਆਦਾ ਕਿੱਥੇ ਤੁਹਾਨੂੰ ਸ਼ਹਿਰ ਦੇ ਵਿੱਚ ਜ਼ਿਆਦਾ ਲੱਗਿਆ ਕਿ ਇਸ ਜਗ੍ਹਾ ਜ਼ਿਆਦਾ ਹੋ ਰਹੀ ਹੈ ਡੈਥ?
ਤਰਨ ਤਾਰਨ ਸਭ ਤੋਂ ਜ਼ਿਆਦਾ, ਗੁਰਦਾਸਪੁਰ, ਅੰਮ੍ਰਿਤਸਰ, ਉਹਨਾਂ 'ਚ ਬਹੁਤ ਜ਼ਿਆਦਾ ਡੈਥ ਰੇਟ ਕੰਪੇਅਰ ਟੂ ਪਟਿਆਲਾ ਵਾਲਾ ਸਾਈਡ ਤੇ ਬਾਕੀ ਜਿਹੜੇ ਅਬੋਹਰ ਵਗੈਰਾ, ਉੱਥੇ ਵੀ ਬੜੀ, ਫਿਰੋਜ਼ਪੁਰ ਬਹੁਤ ਜ਼ਿਆਦਾ ਡੈਥਸ।
ਪੜ੍ਹੇ ਲਿਖੇ ਲੋਕ ਘੱਟ ਨੇ ਉੱਥੇ ਇਸ ਚੀਜ਼ ਨੂੰ ਲੈ ਕੇ ਜਾਂ ਪਿਛੜਿਆ ਹੋਇਆ ਇਲਾਕਾ ਸਮਝ?
ਪਿਛੜਾ ਇਲਾਕਾ ਸਮਝਦੇ ਹਾਂ ਅਸੀਂ ਉਹ 'ਚ। ਉੱਥੇ ਜ਼ਿਆਦਾ, ਬਹੁਤ ਜ਼ਿਆਦਾ ਡੈਥਸ ਇਸ ਲਈ ਆ ਕਿਉਂਕਿ ਉੱਥੇ ਜਿਹੜੇ ਲੋਕ ਆ ਨਾ, ਪਹਿਲਾਂ ਪੇਸ਼ੈਂਟ ਹੀ ਦਿਖਾਉਣ ਨਹੀਂ ਆਉਂਦੇ ਹੋਸਪਿਟਲ 'ਚ, ਘਰ ਬੈਠੇ ਰਹਿੰਦੇ। ਜਦੋਂ ਬਿਲਕੁਲ ਐਂਡ 'ਤੇ ਸਟੇਜ ਆ ਜਾਂਦੀ ਆ, ਉਸ ਵੇਲੇ ਪਹੁੰਚਦੇ ਆ। ਉਸ ਟਾਈਮ ਡਾਕਟਰ ਵੀ ਕੁਛ ਨਹੀਂ ਕਰ ਸਕਦੇ। ਤਾਂ ਮੇਨਲੀ ਡਿਲੇ ਆ ਪੇਸ਼ੈਂਟ ਦੀ ਸਾਈਡ 'ਤੇ ਵੀ ਆ, ਉਹਨਾਂ ਦੇ ਹੈਲਥ ਸੈਕਟਰ ਦੇ ਵਿੱਚ। ਪਛੜੇ ਇਲਾਕੇ 'ਚ ਕੋਈ ਡਾਕਟਰ ਵੀ ਨਹੀਂ ਕੰਮ ਕਰਨਾ ਚਾਹੁੰਦਾ, ਹੈਲਥ ਸੈਕਟਰ ਵੀ ਘੱਟ ਆ। ਬਾਕੀ ਉਹਨਾਂ ਦੇ ਮੈਡੀਕਲ ਕਾਲਜ ਵੀ ਬਹੁਤ ਦੂਰ, ਇੱਕੋ ਹੀ ਮੈਡੀਕਲ ਕਾਲਜ ਅੰਮ੍ਰਿਤਸਰ ਦੇ ਵਿੱਚ ਸਾਰੇ ਡਿਸਟ੍ਰਿਕਟ ਨੂੰ ਕਵਰ ਕਰਨ ਲਈ, ਤਾਂ ਉੱਥੇ ਤੱਕ ਪਹੁੰਚਦੇ ਪਹੁੰਚਦੇ ਪੇਸ਼ੈਂਟ ਦੀ ਡੈਥ ਹੋ ਜਾਂਦੀ। ਇਹ ਵੀ ਬਹੁਤ ਵੱਡਾ ਕਾਰਨ ਆ।
ਕਿੰਨਾ ਕੁ ਟਾਈਮ ਹੋ ਗਿਆ ਇਸ ਚੀਜ਼ ਨੂੰ ਜਿਹੜਾ ਤੁਸੀਂ ਲਿਆਉਣ ਦੀ ਸੋਚ ਰਹੇ ਹੈਗੇ ਸੀ, ਜਿਵੇਂ ਟ੍ਰੇਨਿੰਗਾਂ ਵੀ ਚੱਲ ਰਹੀਆਂ, ਕਿੰਨੇ ਕੁ ਸਾਲ ਹੋ ਗਏ ਜਿਹੜੀ ਆਪਾਂ ਇਹ?
ਅਸੀਂ 2 ਸਾਲ ਪਹਿਲਾਂ ਸ਼ੁਰੂ ਕੀਤਾ ਸੀ ਤੇ ਇੱਕ ਸਾਲ ਦੇ ਵਿੱਚ ਅਸੀਂ ਜਦੋਂ as soon as we started this program, ਉਸ ਤੋਂ ਬਾਅਦ ਅਸੀਂ ਇੱਕ ਸਾਲ ਦੇ ਵਿੱਚ 75 ਡੈਥਸ ਬਚਾ ਚੁੱਕੇ ਹਾਂ। ਹੁਣ ਅਸੀਂ ਇਹ ਇਮੀਡੀਏਟਲੀ ਇਹਨਾਂ ਨੇ ਸਾਨੂੰ ਮਿਸ਼ਨ ਤੰਦਰੁਸਤ ਵਾਲਿਆਂ ਨੇ ਫੰਡਸ ਦਿੱਤੇ, ਮਨੀਸ਼ ਜੀ ਉਹਨਾਂ ਦੇ ਡਾਇਰੈਕਟਰ ਹੈ, ਮੈਡਮ ਦੀ ਰਿਕੁਐਸਟ ਦੇ ਨਾਲ, ਡਾਕਟਰ ਦਪਿੰਦਰ ਬਖਸ਼ ਦੀ ਰਿਕੁਐਸਟ ਨਾਲ ਇਹ ਫੰਡ ਆਏ ਸਾਡੇ ਕੋਲ। ਹੁਣ ਅਸੀਂ ਆਪਣੇ ਏਮਸ ਤੋਂ ਇਹ ਖਰੀਦ ਕੇ, ਸਾਰਾ ਸਮਾਨ ਏਮਸ ਵੱਲੋਂ ਖਰੀਦ ਕੇ ਇਹ ਸਾਰਾ ਅਸੀਂ ਉਪਰਾਲਾ ਕਰ ਰਹੇ ਹਾਂ ਕਿ ਸਾਰੇ 10 ਡਿਸਟ੍ਰਿਕਟ ਨੂੰ ਪਹੁੰਚਾ ਦਈਏ। ਫਿਰ ਅਗਲੇ ਫੇਜ਼ 'ਚ ਅਸੀਂ ਬਾਕੀ ਸਾਰਾ ਪੰਜਾਬ ਕਵਰ ਕਰਾਂਗੇ ਜਿਹੜਾ ਰਹਿ
ਲਾਸਟ ਸਵਾਲ ਰਹੂਗਾ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਵੀ ਜਿਹੜੀ ਪ੍ਰੈਗਨੈਂਟ ਲੇਡੀਜ਼ ਦਾ ਖੂਨ ਬਹੁਤ ਘੱਟ ਹੁੰਦਾ ਪ੍ਰੈਗਨੈਂਸੀ ਤੇ, ਉਹਨਾਂ ਨੂੰ ਅੱਛੀ ਡਾਈਟ ਦੇਣ। ਗੌਰਮੈਂਟ ਇੰਨੀ ਸੁਵਿਧਾ ਦੇ ਰਹੀ ਆ ਵੀ ਆਇਰਨ ਦੀਆਂ ਗੋਲੀਆਂ ਹਸਪੀਟਲ 'ਚ ਮਿਲਦੀਆਂ ਤੇ ਉਹਨਾਂ ਨੂੰ ਘੱਟੋ ਘੱਟ 100 ਦਿਨ ਪ੍ਰੈਗਨੈਂਸੀ 'ਚ ਆਇਰਨ ਦੀਆਂ ਗੋਲੀਆਂ ਖਾਣੀਆਂ ਚਾਹੀਦੀਆਂ, ਤਾਂ ਕਿ ਜਦੋਂ ਉਹ ਲੇਡੀ ਦੀ ਡਿਲੀਵਰੀ ਹੋਵੇ, ਉਸ ਟਾਈਮ ਇਹਦਾ ਘੱਟੋ ਘੱਟ ਖੂਨ ਤਾਂ ਪੂਰਾ ਹੋਵੇ ਕਿ ਜਿੰਨਾ ਕੁ ਉਹਦਾ ਖੂਨ ਵਹਿ ਜਾਂਦਾ ਡਿਲੀਵਰੀ ਦੇ ਟਾਈਮ ਤੇ, ਉਹ ਉਸ ਨੂੰ ਟੋਲਰੇਟ ਕਰ ਸਕੇ। ਦੂਸਰੀ ਗੱਲ ਇਹ ਹੈ ਵੀ ਸਾਰੀਆਂ ਡਿਲੀਵਰੀਆਂ ਹਸਪੀਟਲ 'ਚ ਹੋਣੀਆਂ ਚਾਹੀਦੀਆਂ, ਦਾਈਆਂ ਦੇ ਕੋਲ ਨਹੀਂ ਹੋਣੀਆਂ ਚਾਹੀਦੀਆਂ। ਕਿਸੇ ਪੇਸ਼ੈਂਟ ਦਾ ਬੀਪੀ ਵੱਧਦਾ, ਕੁਛ ਵੱਧਦਾ, ਉਹਨੂੰ ਟਾਈਮ ਸਿਰ ਹਸਪੀਟਲ 'ਚ ਇਲਾਜ ਕਰਾਉਣਾ ਚਾਹੀਦਾ।
ਬਹੁਤ ਬਹੁਤ ਧੰਨਵਾਦ ਜੀ। ਤਾਂ ਬਿਲਕੁਲ ਇਹ ਸਨ ਏਮਸ ਦੇ ਵੀ ਡਾਕਟਰ ਸਾਡੇ ਨਾਲ, ਜਿਨ੍ਹਾਂ ਨੇ ਸਾਰਾ ਜਿਹੜਾ ਹੈਗਾ ਵਿਸਤਾਰ ਦੇ ਨਾਲ ਦੱਸਿਆ ਕਿ ਜਿਹੜੀ ਲੇਡੀ ਪ੍ਰੈਗਨੈਂਟ ਹੁੰਦੀ ਹੈ, ਉਸ ਤੋਂ ਬਲੱਡ ਜਿਵੇਂ ਘੱਟ ਹੁੰਦਾ, ਸਭ ਤੋਂ ਪਹਿਲੇ ਤਾਂ ਆਇਰਨ ਦੀਆਂ ਗੋਲੀਆਂ ਵਗੈਰਾ, ਬਲੱਡ ਜਿਹੜਾ ਪੂਰਾ ਹੋਵੇ, ਕਿਉਂਕਿ ਹਸਪੀਟਲ ਦੇ ਵਿੱਚ ਡਿਲੀਵਰੀ ਨੂੰ ਪਹਿਲੇ ਰੈਫਰ ਦਿੱਤਾ ਜਾਏ, ਕਿਉਂਕਿ ਲਗਾਤਾਰ ਪਿਛਲੇ ਆਪਾਂ ਸਮੇਂ ਦੀ ਗੱਲ ਕਰੀਏ ਤਾਂ ਘਰੇ ਦਾਈਆਂ ਤੋਂ ਜਿਹੜੀ ਹੈ ਉਹ ਡਿਲੀਵਰੀ ਕਰਵਾ ਲਿੱਤੀ ਜਾਂਦੀ ਸੀ ਔਰ ਇਸ ਟੈਕਨੋਲੋਜੀ ਦੇ ਨਾਲ ਜਿਹੜਾ ਹੈ ਬਲੂਨ ਵਾਲੀ ਹੈ, ਤਾਂ ਇਸ ਦੇ ਨਾਲ ਕਾਫੀ ਜਿਹੜੀਆਂ ਨੇ ਡੈਥ ਰੇਸ਼ੋ ਘੱਟ ਜਾਣਗੀਆਂ ਔਰ ਸਰਕਾਰੀ ਹਸਪਤਾਲਾਂ ਦੀ ਜਿਹੜੀ ਹੈ ਨੁਹਾਰ ਲਗਾਤਾਰ ਬਦਲੀ ਜਾ ਰਹੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪਟਿਆਲਾ ਦੇ ਵਿੱਚ ਵੀ ਜਿਹੜੀ ਇਹ ਸ਼ੁਰੂਆਤ ਕੀਤੀ ਜਾਵੇਗੀ ਇਸ ਮੁਹਿੰਮ ਦੀ। ਔਰ ਜਿਸ ਤਰ੍ਹਾਂ ਅੱਜ ਟ੍ਰੇਨਿੰਗ ਕੀਤੀ ਗਈ ਹੈ, ਤਿੰਨ ਜ਼ਿਲ੍ਹਿਆਂ ਦੇ ਡਾਕਟਰ ਵੀ ਉਰੇ ਪਹੁੰਚੇ ਸੀਗੇ। ਤਾਂ ਬਾਕੀ ਹੋਰ ਅਪਡੇਟਸ ਲਈ ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ।